ਹੈਲੋ ਸਟੂਡੈਂਟਸ, ਅੱਜ ਜਿਹੜੀ ਆਪਾਂ ਪੋਇਮ ਕਰਨੀ ਹੈ, ਉਹ ਹੈ ਤੁਹਾਡੇ ਸਿਲੇਬਸ ਦੀ ਤੀਸਰੀ ਕਵਿਤਾ ਮੇਲੇ ਵਿੱਚ ਜੱਟ, ਜਿਹਦੇ ਵਿੱਚ ਕਿ ਸਾਡਾ ਜਿਹੜਾ ਜੱਟ ਹੈ, ਕਿਸਾਨ ਹੈ, ਉਹਦੀ ਅੰਦਰੂਨੀ ਖੁਸ਼ੀ ਦਾ ਬਿਆਨ ਕੀਤਾ ਗਿਆ ਆ। ਜਦੋਂ ਉਹ ਹਾੜੀ ਦੀ ਫਸਲ ਵੇਚ ਕੇ, ਵੱਢ ਕੇ, ਇਹਨੂੰ ਸਾਰੇ ਕੰਮਾਂ ਤੋਂ ਵਿਹਲਾ ਹੋ ਕੇ, ਆਪਣੇ ਖੇਤਾਂ ਨੂੰ ਤਿਆਰ ਹੋ ਕੇ ਖੁਸ਼ੀ-ਖੁਸ਼ੀ ਜਿਹੜਾ ਹੈ ਮੇਲਾ ਵੇਖਣ ਜਾਂਦਾ ਹੈ ਨਾ, ਉਸ ਖੁਸ਼ੀ ਦਾ ਬਿਆਨ ਇਸ ਕਵਿਤਾ ਦੇ ਵਿੱਚ ਕਵੀ ਨੇ ਬਾਖੂਬੀ ਕੀਤਾ ਆ। ਸੋ ਉਹਦੀ ਹੀ ਜਿਹੜੀ ਹੈ ਅੱਜ ਆਪਾਂ ਐਕਸਰਸਾਈਜ਼ ਸੋਲਵ ਕਰਾਂਗੇ, ਜਿਹਦੇ ਵਿੱਚ ਮੇਰੇ ਕੋਲ ਵਰਕਬੁੱਕ ਦਾ ਪੇਜ ਨੰਬਰ ਹੈ ਬੇਟਾ ਇੱਕ ਸੌ ਤੇ ਬਾਰਾਂ, ਇੱਕ ਸੌ ਬਾਰਾਂ ਪੇਜ ਨੰਬਰ ਆ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਅਨਸੋਲਵਡ ਕੁਐਸਚਨਸ ਦਿੱਤੇ ਹੋਏ ਆ, ਜਿਹੜੇ ਕਿ ਵਿਦਿਆਰਥੀਆਂ ਨੇ ਆਪ ਹੱਲ ਕਰਨੇ ਆ। ਸੋ ਬੇਟਾ ਸਟਾਰਟ ਕਰਦੇ ਹਾਂ। ਪੇਜ ਨੰਬਰ ਇੱਕ ਸੌ ਬਾਰਾਂ ਪਹਿਲਾ ਦੇਖੋ, ਮੇਲੇ ਜਾਣ ਲਈ ਕਿਸਾਨ ਆਪਣੀ ਪੋਸ਼ਾਕ ਕਿੰਜ ਤਿਆਰ ਕਰਦਾ ਹੈ। ਪਹਿਲੀ ਗੱਲ ਤਾਂ ਹੈ ਪੋਸ਼ਾਕ ਦਾ ਮਤਲਬ ਪਹਿਰਾਵਾ, ਡਰੈਸ ਪਤਾ ਹੋਣਾ ਚਾਹੀਦਾ ਹੈ ਤੁਹਾਨੂੰ, ਠੀਕ ਹੈ। ਸੋ ਜਿਹੜਾ ਬੇਟੇ ਇਹ ਵਾਲਾ ਕੁਐਸਚਨ ਹੈ ਨਾ ਪੋਸ਼ਾਕ ਵਾਲਾ, ਕਿ ਮੇਲੇ ਜਾਣ ਲਈ ਕਿਸਾਨ ਆਪਣੀ ਜਿਹੜੀ ਆ ਪੋਸ਼ਾਕ ਕਿੰਜ ਤਿਆਰ ਕਰਦਾ ਹੈ, ਇਹ ਕੁਐਸਚਨ ਜਿਹੜਾ ਹੈ ਕਿੰਨੀ ਜਗ੍ਹਾ ਤੇ ਇਸੇ ਚੈਪਟਰ ਦੇ ਵਿੱਚ, ਇੱਕ ਇੱਥੇ, ਫਿਰ ਸੇਮ ਜਿਹੜਾ ਹੈ ਬੇਟਾ ਇੱਥੇ ਵੀ ਰਿਪੀਟ ਹੋਇਆ, ਮੇਲੇ ਆਉਣ ਲਈ ਜੱਟ ਕਿਹੜੇ ਨਵੇਂ ਕੱਪੜੇ ਸਵਾਉਂਦਾ ਹੈ, ਠੀਕ ਹੈ, ਇੱਥੇ ਵੀ ਰਿਪੀਟ ਹੋਇਆ। ਤੇ ਫਿਰ ਜਿਹੜਾ ਹੈ ਲਾਸਟ ਫਿਰ ਜਿਹੜਾ ਹੈ ਇਹ ਰਿਪੀਟ ਹੋ ਗਿਆ ਆ, ਕਿਸਾਨ ਮੇਲੇ ਵਿੱਚ ਜਾਣ ਲਈ ਕਿਸ ਤਰ੍ਹਾਂ ਤਿਆਰ ਹੁੰਦਾ ਹੈ। ਸੋ ਤਿੰਨੋਂ ਜਗ੍ਹਾ ਤੇ ਇਹ ਗੱਲ ਸੇਮ ਹੀ ਬਣਦੀ ਹੈ ਕਿ ਕਿੱਦਾਂ ਦੇ ਉਹ ਕੱਪੜੇ ਸਵਾਉਂਦਾ ਹੈ। ਸੋ ਇੱਕ ਜਗ੍ਹਾ ਤੇ ਬੇਟਾ ਆਪਾਂ ਦਾ ਜਿਹੜਾ ਹੈ ਆਨਸਰ ਡਿਸਕਸ ਕਰ ਲੈਂਦੇ ਆ, ਕਿਤੇ ਵੀ ਆਵੇ ਤੁਸੀਂ ਸੇਮ ਹੀ ਆਨਸਰ ਲਿਖੋਗੇ। ਮੇਲੇ ਆਉਣ ਲਈ ਕਿਸਾਨ ਸਾਰੇ ਕੰਮਾਂ ਕੰਮ ਮੁਕਾ ਕੇ ਨਵੀਂ ਪੱਗ, ਝੱਗਾ ਤੇ ਚਾਦਰਾ ਸਵਾ ਕੇ, ਨਵੀਂ ਪੱਗ ਸਵਾਉਂਦਾ, ਨਵਾਂ ਝੱਗਾ ਮਤਲਬ ਕੁੜਤਾ ਤੇ ਚਾਦਰਾ ਨਵਾਂ ਸਵਾ ਕੇ, ਜਿਹੜੀ ਉਹਦੀ ਸੰਮਾਂ ਵਾਲੀ ਡਾਂਗ ਹੈ ਜਿਹਦੇ ਤੇ ਕੋਕੇ ਜੜੇ ਹੁੰਦੇ ਆ ਨਾ, ਉਹਨੂੰ ਤੇਲ ਦੇ ਨਾਲ ਲਿਸ਼ਕਾ ਕੇ ਨੱਚਦਾ ਟੱਪਦਾ ਜਿਹੜਾ ਹੈ ਮੇਲੇ ਜਾਂਦਾ ਹੈ। ਸੋ ਇਹਦੇ ਵਿੱਚ ਉਹਨਾਂ ਨੇ ਤੁਹਾਨੂੰ ਇਹ ਪੁੱਛਿਆ ਕਿ ਕਿਹੜੇ ਕੱਪੜੇ ਸਵਾਉਂਦਾ ਹੈ, ਨਵੀਂ ਪੱਗ, ਝੱਗਾ ਤੇ ਚਾਦਰਾ ਨਵੇਂ ਸਵਾਉਂਦਾ ਆ, ਇਹਨੂੰ ਲਿਸ਼ਕ ਪੁਸ਼ਕ ਕੇ ਮੇਲੇ ਜਾਂਦਾ ਆ, ਸੰਮਾਂ ਵਾਲੀ ਡਾਂਗ ਨੂੰ ਤੇਲ ਲਾ ਕੇ ਚਮਕਾ ਲੈਂਦਾ ਆ ਤੇ ਉਹਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਹੁੰਦਾ, ਨੱਚਦਾ ਟੱਪਦਾ ਛਾਲਾਂ ਮਾਰਦਾ ਜਿਹੜਾ ਹੈ ਉਹ ਮੇਲੇ ਨੂੰ ਜਾਂਦਾ ਹੈ, ਠੀਕ ਹੈ। ਕੁਐਸਚਨ ਨੰਬਰ ਪੰਜ ਹੈ, ਕਿਸਾਨ ਹਾਣੀਆਂ ਦੀ ਟੋਲੀ ਵਿੱਚ ਕਿੰਜ ਦਾ ਲੱਗਦਾ? ਹਾਣੀ ਹੁੰਦੇ ਹਮ ਉਮਰ, ਕਿੰਜ ਦਾ ਲੱਗਦਾ। ਇਹ ਵੀ ਕੁਐਸਚਨ ਬੇਟਾ ਦੋ ਤਿੰਨ ਜਗ੍ਹਾ ਜਿਹੜਾ ਹੈ ਰਿਪੀਟ ਹੋ ਗਿਆ ਆ, ਠੀਕ ਹੈ, ਕਿੰਜ ਦਾ ਲੱਗਦਾ ਹੈ। ਸੋ ਇਹਦੇ ਵਿੱਚ ਜਿਹੜਾ ਹੈ ਤੁਸੀਂ ਇਹਨੂੰ ਦੱਸਣਾ ਹੈ ਦੇਖੋ, ਸੇਮ ਇੱਥੇ ਆ, ਹਾਣੀਆਂ ਦੀ ਟੋਲੀ ਵਿੱਚ ਕਿਸ ਤਰ੍ਹਾਂ ਕਿਸਾਨ ਜਾਂਦਾ ਹੈ, ਆਪਣੇ ਸ਼ਬਦਾਂ ਦੇ ਵਿੱਚ ਲਿਖੋ। ਸੇਮ ਰੈਪੀਟੀਸ਼ਨ। ਹਾਣੀਆਂ ਦੀ ਟੋਲੀ ਵਿੱਚ ਕਿਸਾਨ ਜਿਹੜਾ ਹੈ ਲਾੜੇ ਵਾਂਗ ਸਜਦਾ ਹੈ। ਲਾੜਾ ਕੀ ਹੁੰਦਾ ਆ? ਠੀਕ ਹੈ, ਲਾੜਾ ਹੁੰਦਾ ਜਿਹੜਾ ਕਹਿ ਲਓ ਬਰਾਤ ਦੇ ਵਿੱਚ ਸਾਰਿਆਂ ਤੋਂ ਅੱਗੇ ਜਿਹੜਾ ਦੁੱਲਾ ਹੁੰਦਾ ਆ, ਉਹਨੂੰ ਲਾੜਾ ਕਹਿੰਦੇ ਆ। ਠੀਕ ਹੈ, ਸੋ ਹੁਣ ਇਹਦੇ ਵਿੱਚ ਕਹਿੰਦੇ ਕਿ ਜਿੱਦਾਂ ਲਾੜੇ ਦੀ ਟੌਰ ਹੁੰਦੀ ਹੈ ਨਾ ਬਰਾਤ ਦੇ ਵਿੱਚ, ਸਾਰਾ ਜਿਹੜਾ ਹੈ ਧਿਆਨ ਲਾੜੇ ਵੱਲ ਹੀ ਹੁੰਦਾ ਕਿ ਲਾੜਾ ਕਿੰਨਾ ਜੱਚਦਾ ਹੈ, ਉਸੇ ਤਰ੍ਹਾਂ ਹੀ ਜਿਹੜਾ ਕਿਸਾਨ ਹੈ ਨਾ, ਉਹਦੀ ਵੀ ਸਭ ਤੋਂ ਜ਼ਿਆਦਾ ਟੌਰ ਹੁੰਦੀ ਆਪਣੇ ਹਾਣੀਆਂ ਦੇ ਵਿੱਚ। ਜਿੱਦਾਂ ਬਰਾਤ ਦੇ ਵਿੱਚ ਲਾੜਾ ਜੱਚਦਾ ਹੈ ਨਾ, ਉਸੇ ਤਰ੍ਹਾਂ ਹਾਣੀਆਂ ਦੀ ਟੋਲੀ ਦੇ ਵਿੱਚ ਕਿਸਾਨ ਜਿਹੜਾ ਹੈ ਉਹ ਲਾੜੇ ਵਾਂਗ ਸਜਦਾ ਹੈ। ਉਹ ਜਿਹੜਾ ਹੈ ਆਪਣੇ ਕਹਿ ਲਓ ਸਾਰੇ ਜਿਹੜੇ ਕੰਮ ਆ ਉਹ ਮੁਕਾ ਲੈਂਦਾ ਆ। ਠੀਕ ਹੈ, ਸ਼ੇਰ ਦੇ ਵਾਂਗ ਉਹ ਗੱਜਦਾ ਆ। ਜਿੱਦਾਂ ਸ਼ੇਰ ਗੱਜਦਾ ਨਾ, ਇੱਦਾਂ ਉਹ ਸ਼ੇਰ ਦੀ ਤਰ੍ਹਾਂ ਗੱਜਦਾ ਆ, ਬੋਲੀਆਂ ਪਾਉਂਦਾ ਆ ਤੇ ਫਿਰ ਜਿਹੜਾ ਹੈ ਉਹ ਆਪਣੇ ਜਿਹੜਾ ਹਾਣੀਆਂ ਦੇ ਨਾਲ ਨੱਚਦਾ ਟੱਪਦਾ ਮੇਲਾ ਵੇਖਣ ਪਹੁੰਚ ਜਾਂਦਾ ਹੈ। ਠੀਕ ਹੈ, ਸੋ ਤੁਸੀਂ ਇਹਦਾ ਆਨਸਰ ਕੀ ਲਿਖਣਾ ਆ ਕਿ ਹਾਣੀਆਂ ਦੀ ਟੋਲੀ ਵਿੱਚ ਕਿਸਾਨ ਲਾੜੇ ਵਾਂਗ ਜੱਚਦਾ ਆ, ਉਹ ਸ਼ੇਰ ਵਾਂਗ ਗੱਜਦਾ ਹੋਇਆ ਬੋਲੀਆਂ ਪਾਉਂਦਾ ਜਾਂਦਾ ਹੈ ਤੇ ਉਹ ਆਪਣੇ ਸਾਰੇ ਹਾਣੀਆਂ ਦੇ ਵਿੱਚ ਲਾੜੇ ਦੇ ਵਾਂਗ ਸਜਦਾ ਹੋਇਆ ਜਿਹੜਾ ਹੈ ਮੇਲੇ ਪਹੁੰਚ ਜਾਂਦਾ ਹੈ। ਠੀਕ ਹੈ, ਛਿੰਝ ਵਿੱਚ ਕੌਣ ਗੱਜਦੇ? ਛਿੰਝ ਹੁੰਦੀ ਬੇਟਾ ਅਖਾੜਾ, ਜਿਹਦੇ ਵਿੱਚ ਪਹਿਲਵਾਨ ਘੁਲਦੇ ਆ ਨਾ, ਉਸ ਚੀਜ਼ ਦਾ ਬਿਆਨ ਕੀਤਾ ਗਿਆ ਕਿ ਛਿੰਝ ਦੇ ਵਿੱਚ ਕੌਣ ਗੱਜਦੇ ਆ। ਛਿੰਝ ਦੇ ਵਿੱਚ ਗੱਜਦੇ ਆ ਬੇਟਾ ਪਹਿਲਵਾਨ। ਠੀਕ ਹੈ, ਜਿਹੜੇ ਪਹਿਲਵਾਨ ਹੁੰਦੇ ਆ ਨਾ, ਉਹ ਗੱਜਦੇ ਆ। ਇਹਦਾ ਵੀ ਜਿਹੜਾ ਹੈ ਆਨਸਰ ਦੋ ਤਿੰਨ ਜਗ੍ਹਾ ਆ ਗਿਆ ਤੁਹਾਡੇ ਚੈਪਟਰ ਦੇ ਵਿੱਚ ਬੇਟਾ, ਮੈਂ ਇੱਕ ਜਗ੍ਹਾ ਲਿਖਿਆ। ਮੇਲੇ ਦੇ ਵਿੱਚ ਅਖਾੜੇ ਦੇ ਵਿੱਚ ਢੋਲ ਵੱਜ ਰਹੇ ਹੁੰਦੇ ਆ ਤੇ ਜਿਹੜੇ ਪਹਿਲਵਾਨ ਆ ਨਾ, ਉਹ ਘੁਲਣ ਦੇ ਲਈ ਤਿਆਰ ਖੜੇ ਹੁੰਦੇ ਆ, ਸ਼ੇਰਾਂ ਦੀ ਤਰ੍ਹਾਂ ਗੱਜਦੇ ਆ। ਉਹਨਾਂ ਦੇ ਸਰੀਰ ਤੇਲ ਲਾ ਕੇ ਲਿਸ਼ਕ ਰਹੇ ਸਨ ਤੇ ਅਖਾੜੇ ਦੇ ਵਿੱਚ ਡੰਡ ਮਾਟਕਾ ਮਾਰ ਰਹੇ ਸਨ। ਸੁਰੈਣਾ ਪਹਿਲਵਾਨ ਨੇ ਜਿਹੜਾ ਸੀ ਕਿੱਸੂ ਨੂੰ ਪਹਿਲੇ ਹੀ ਦਾਅ ਦੇ ਵਿੱਚ ਢਹਿ ਢੇਰੀ ਕਰ ਦਿੱਤਾ। ਇਹ ਸਾਰੇ ਅਖਾੜੇ ਦਾ ਦ੍ਰਿਸ਼, ਛਿੰਝ ਦਾ ਦ੍ਰਿਸ਼ ਆ ਕਿ ਜਿਹੜੀ ਉੱਥੇ ਛਿੰਝ ਸੀ ਨਾ, ਢੋਲ ਵੱਜਦੇ ਪਏ ਸੀਗੇ, ਪਹਿਲਵਾਨ ਘੁਲਣ ਦੇ ਲਈ ਤਿਆਰ ਸੀ, ਸਰੀਰ ਉਹਨਾਂ ਦੇ ਤੇਲ ਦੇ ਨਾਲ ਗੁੰਨੇ ਹੋਏ ਸੀ, ਡੰਡ ਬੈਠਕਾਂ ਮਾਰ ਰਹੇ ਸੀ ਤੇ ਉਹਦੇ ਵਿੱਚ ਜਿਹੜਾ ਹੈ ਕਿੱਸੂ ਨੂੰ ਸੁਰੈਣਾ ਨੇ ਪਹਿਲੇ ਹੀ ਦਾਅ ਦੇ ਵਿੱਚ ਹਰਾ ਦਿੱਤਾ। ਇਸ ਤਰ੍ਹਾਂ ਸਾਰੇ ਪਾਸੇ ਜਿਹੜੀ ਹੈ ਅਖਾੜੇ ਦੇ ਵਿੱਚ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਸੀ। ਮੇਲੇ ਦੇ ਵਿੱਚ ਕੀ ਕੀ ਖਾਣ ਪੀਣ ਨੂੰ ਮਿਲਦਾ ਆ? ਠੀਕ ਹੈ, ਸੋ ਹੁਣ ਇਹਦੇ ਵਿੱਚ ਜਿਹੜਾ ਹੈ ਤੁਸੀਂ ਦੱਸਣਾ ਆ ਕਿ ਮੇਲੇ ਦੇ ਵਿੱਚ ਰਿਉੜੀਆਂ ਤੇ ਜਲੇਬੀਆਂ। ਵੈਸੇ ਤਾਂ ਬੇਟਾ ਜਿਹੜਾ ਇਹਦਾ ਹੈ ਰਿਉੜੀਆਂ ਤੇ ਜਲੇਬੀਆਂ ਤੁਸੀਂ ਦੱਸਣਾ ਆ ਖਾਣ ਪੀਣ ਨੂੰ ਕੀ ਹੈ। ਜੇ ਮੰਨ ਲਓ ਕਿ ਤੁਹਾਨੂੰ ਨਾ ਥੋੜਾ ਜਿਹਾ ਲੌਂਗ ਆ ਜਾਂਦਾ ਆਨਸਰ, ਠੀਕ ਹੈ, ਛੋਟਿਆਂ ਦੇ ਵਿੱਚ ਨਹੀਂ ਆਉਂਦਾ, ਥੋੜ੍ਹੀ ਜਿਹੀ ਤੁਹਾਨੂੰ ਨਾਲ ਜਿਹੜੀ ਆ ਬੇਟਾ ਐਕਸਪਲੇਨੇਸ਼ਨ ਲਿਖਣੀ ਪੈਂਦੀ ਆ। ਤਾਂ ਤੁਸੀਂ ਕੀ ਕਰੋਗੇ ਇਹਦੇ ਵਿੱਚ? ਆ ਦੇਖੋ ਜਰਾ, ਜਿੱਦਾਂ ਨਾ ਤੁਹਾਡੀ ਬੁੱਕ ਹੈ ਬੇਟਾ ਕਥਾ ਸੰਵੇਦਨਾ, ਜਿੱਥੇ ਚੈਪਟਰ ਆ ਰਿਓੜੀਆਂ ਤੇ ਜਲੇਬੀਆਂ ਸੀਗੀਆਂ ਨਾ ਖਾਣ ਦੇ ਲਈ। ਹੋਇਆ ਕੀ ਕਿ ਜਿੱਦਾਂ ਹੀ ਮੇਲੇ ਦੇ ਵਿੱਚ ਰਿਓੜੀਆਂ ਤੇ ਜਲੇਬੀਆਂ ਦੇ ਥਾਲ ਆਏ ਨਾ, ਹੱਟੀਆਂ ਦੇ ਵੱਲ ਜਿਹੜੇ ਸਾਰੇ ਗੱਭਰੂ ਸੀ ਟੁੱਟ ਕੇ ਪੈ ਗਏ। ਭੁੱਖ ਉਹਨਾਂ ਨੂੰ ਲੱਗੀ ਹੋਈ ਸੀ, ਟੁੱਟ ਕੇ ਪੈ ਗਏ ਤੇ ਦੇਖਦੇ ਹੀ ਦੇਖਦੇ ਨਾ ਨੌਜਵਾਨਾਂ ਨੇ ਸਾਰੀਆਂ ਜਿਹੜੀਆਂ ਰਿਓੜੀਆਂ ਤੇ ਜਲੇਬੀਆਂ ਦੀਆਂ ਥਾਲੇ ਥਾਲੀਆਂ ਸੀਗੀਆਂ ਨਾ, ਉਹ ਮਿੰਟੋ ਮਿੰਟੀ ਉਹਨਾਂ ਨੇ ਖਾਲੀ ਕਰ ਦਿੱਤੀਆਂ। ਠੀਕ ਹੈ, ਮਿੰਟਾਂ ਦੇ ਵਿੱਚ ਹੀ ਸਾਰੇ ਥਾਲ ਉਹਨਾਂ ਨੇ ਖਾਲੀ ਕਰ ਛੱਡੇ, ਹੂੰਝ ਛੱਡੇ ਤੇ ਜਿਹੜੀਆਂ ਸੀ ਦੁਕਾਨਾਂ ਦੇ ਵਿੱਚ ਸਾਰੀਆਂ ਮਠਿਆਈਆਂ ਉਹਨਾਂ ਨੇ ਹੂੰਝ ਛੱਡੀਆਂ। ਫਿਰ ਉਹਨਾਂ ਨੇ ਖਾਣ ਪੀਣ, ਪੀਣ ਨੂੰ ਕੀ ਸੀ? ਸ਼ਰਾਬ ਦੀਆਂ ਬੋਤਲਾਂ। ਠੀਕ ਹੈ, ਕਿਉਂਕਿ ਪੀਣ ਪਿਆਣ ਤੋਂ ਬਿਨਾਂ ਤਾਂ ਸਾਡਾ ਜਿਹੜਾ ਹੈ ਕੋਈ ਵੀ ਕੰਮ ਹੁੰਦਾ ਨਹੀਂ ਨਾ। ਸੋ ਇਹਦੇ ਵਿੱਚ ਤੁਸੀਂ ਦੱਸਣਾ ਹੈ ਕਿ ਉਸ ਤੋਂ ਬਾਅਦ ਜਿਹੜਾ ਸੀ ਸ਼ਰਾਬ ਦੀਆਂ ਬੋਤਲਾਂ ਖੁੱਲ੍ਹੀਆਂ। ਠੀਕ ਹੈ, ਜ਼ਿਆਦਾ ਪੀਣ ਦੇ ਕਰਕੇ ਜਿਹੜੇ ਜੱਟ ਦੇ ਨਾਲ ਦੇ ਸੀਗੇ ਨਾ, ਉਹਨਾਂ ਦਾ ਕਲੇਜਾ ਘਿਰਨ ਲੱਗ ਪਿਆ। ਤਾਂ ਉਸ ਸਮੇਂ ਜਿਹੜਾ ਸੀ ਜੱਟ ਨੇ ਆਪਣੀ ਧਾਕ ਜਮਾਈ ਤੇ ਉਹਨੇ ਜਿਹੜਾ ਸੀ ਸਾਰਿਆਂ ਨੂੰ ਚੰਗਾ ਹੀ ਮਜ਼ਾ ਚਖਾਇਆ। ਠੀਕ ਹੈ, ਸੋ ਇਹ 'ਚ ਤੁਸੀਂ ਦੱਸਣਾ ਹੈ ਕਿ ਰਿਓੜੀਆਂ ਤੇ ਜਲੇਬੀਆਂ ਖਾਣ ਦੇ ਲਈ ਤੇ ਪੀਣ ਦੇ ਲਈ ਸ਼ਰਾਬ। ਠੀਕ ਹੈ, ਐਕਸਪਲੇਨ ਕਰ ਸਕਦੇ ਹੋ। ਪੰਜਾਬੀ ਕਿਸਾਨ ਮੇਲੇ ਵਿੱਚ ਕਿੰਜ ਆਉਂਦਾ ਹੈ? ਲਾੜੇ ਦੇ ਵਾਂਗ ਸੱਜ ਕੇ, ਬੋਲੀਆਂ ਪਾਉਂਦਾ ਹੋਇਆ, ਸ਼ੇਰ ਵਾਂਗ ਗੱਜਦਾ ਹੋਇਆ। ਸਾਰੇ ਪੁਆਇੰਟ ਤੁਸੀਂ ਲਿਖ ਸਕਦੇ ਆ। ਲਾੜੇ ਦੇ ਵਾਂਗ ਸੱਜ ਕੇ, ਫਿਰ ਤੁਸੀਂ ਇਹਦੇ 'ਚ ਲਿਖਣਾ ਹੈ ਬੇਟਾ ਬੋਲੀਆਂ ਪਾਉਂਦਾ ਹੋਇਆ, ਬੋਲੀਆਂ ਪਾਉਂਦਾ, ਫਿਰ ਨੱਚਦਾ ਟੱਪਦਾ। ਠੀਕ ਹੈ, ਫਿਰ ਤੁਸੀਂ ਇਹ ਵੀ ਦੱਸਣਾ ਆ ਦੋਸਤਾਂ ਨਾਲ। ਠੀਕ ਹੈ, ਆਪਣੇ ਦੋਸਤਾਂ ਨਾਲ ਜਿਹੜਾ ਹੈ ਲਾੜੇ ਵਾਂਗ ਜੱਚ ਕੇ, ਨਵੇਂ ਕੱਪੜੇ ਸਵਾ ਕੇ, ਸੰਮਾਂ ਵਾਲੀ ਡਾਂਗ ਨੂੰ ਤੇਲ ਦੇ ਨਾਲ ਲਿਸ਼ਕਾ ਕੇ ਜਿਹੜਾ ਹੈ ਉਹ ਮੇਲੇ ਦੇ ਵਿੱਚ ਆਉਂਦਾ ਆ। ਠੀਕ ਹੈ, ਉਸ ਤੋਂ ਬਾਅਦ ਜਿਹੜਾ ਤੁਹਾਡਾ ਕੁਐਸਚਨ ਨੰਬਰ ਨੌਂ ਹੈ ਬੇਟੇ, ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਮੀਂਹਾਂ ਦੀ ਉਡੀਕ ਤੇ ਸਿਆੜ ਕੱਢ ਕੇ, ਮਾਲ ਢਾਂਡਾ ਸਾਂਭਣੇ ਨੂੰ ਕਾਮਾ ਛੱਡ ਕੇ, ਪੱਗ ਝੱਗਾ ਚਾਦਰਾ ਨਵਾਂ ਸਵਾਈ ਕੇ, ਸੰਮਾਂ ਵਾਲੀ ਡਾਂਗ ਉੱਤੇ ਤੇਲ ਲਾਈ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਸਭ ਤੋਂ ਪਹਿਲਾਂ ਹੈ ਇਹਦੀ ਪ੍ਰਸੰਗ ਸਹਿਤ ਵਿਆਖਿਆ। ਇਹ ਤਾਂ ਬੇਟਾ ਆਲਰੇਡੀ ਜਿਹੜੀ ਹੈ ਤੁਹਾਡੀ ਬੁੱਕ ਦੇ ਵਿੱਚ ਸੋਲਵਡ ਹੈ। ਤੁਹਾਡੀ ਪੋਇਮ ਦਾ ਪਹਿਲਾ ਹੀ ਪੈਰਾਗ੍ਰਾਫ ਹੈ, ਇੱਕ ਸੌ ਅੱਠ ਪੇਜ ਨੰਬਰ ਤੇ ਆ ਇਹਦਾ ਪ੍ਰਸੰਗ ਹੈ ਤੇ ਆ ਇਹਦੀ ਵਿਆਖਿਆ ਹੈ। ਠੀਕ ਹੈ, ਇਹ ਕਾਵਿ ਟੋਟਾ ਕਾਵਿ ਕਥਾ ਸੰਵੇਦਨਾ ਪੁਸਤਕ ਦੇ ਵਿੱਚ ਦਰਜ ਧਨੀ ਰਾਮ ਚਾਤ੍ਰਿਕ ਦੀ ਕਵਿਤਾ ਮੇਲੇ ਵਿੱਚ ਜੱਟ ਵਿੱਚੋਂ ਲਿਆ ਗਿਆ ਹੈ। ਦੱਸਿਆ ਗਿਆ ਹੈ ਕਿ ਪੰਜਾਬੀ ਕਿਸਾਨ ਰੋਜ਼ਾਨਾ ਦੇ ਕੰਮ ਧੰਦੇ ਸਮੇਟ ਕੇ, ਫਸਲ ਸਾਂਭ ਕੇ, ਪਿੱਛੇ ਦੇ ਕੰਮ ਦਾ ਦੀ ਦੇਖਭਾਲ ਦੇ ਲਈ ਕਾਮੇ ਨੂੰ ਛੱਡ ਕੇ ਆਪ ਤਿਆਰ ਹੋ ਕੇ ਮੇਲੇ ਨੂੰ ਜਾਂਦਾ ਹੈ। ਵਿਸਾਖੀ ਦੇ ਮੇਲੇ ਵਿੱਚ ਜੱਟ ਦਾ ਚਰਿੱਤਰ ਇਸ ਕਵਿਤਾ ਦੇ ਵਿੱਚ ਬੜੀ ਖੂਬਸੂਰਤੀ ਨਾਲ ਚਿੱਤਰਿਆ ਗਿਆ ਹੈ। ਇਹਨਾਂ ਸਤਰਾਂ ਵਿੱਚ ਜੱਟ ਦੁਆਰਾ ਮੇਲੇ ਵਿੱਚ ਜਾ ਕੇ ਕੀਤੀ ਤਿਆਰੀ ਦਾ ਵਰਣਨ ਕੀਤਾ, ਜਾਣ ਲਈ ਕੀਤੀ ਤਿਆਰੀ ਦਾ ਵਰਣਨ ਕੀਤਾ ਹੈ। ਇਹਦਾ ਪ੍ਰਸੰਗ ਹੋ ਗਿਆ। ਵਿਆਖਿਆ। ਕਵੀ ਕਹਿੰਦਾ ਹੈ ਕਿ ਪੰਜਾਬੀ ਕਿਸਾਨ ਹਾੜੀ ਦੀ ਫਸਲ ਵੱਢ ਕੇ, ਵੇਚ ਕੇ, ਸ਼ਾਹੂਕਾਰਾਂ ਤੇ ਲੰਬੜਦਾਰਾਂ ਦਾ ਲੈਣ ਦੇਣ ਦਾ ਹਿਸਾਬ ਕਰਕੇ, ਫਿਰ ਅਗਲੀ ਫਸਲ ਦੀ ਤਿਆਰੀ ਲਈ ਖੇਤ ਵਾਹ ਕੇ, ਮਾਲ ਪਸ਼ੂਆਂ ਤੇ ਹੋਰ ਕੰਮ ਕਰਨ ਦੇ ਲਈ ਕਾਮੇ ਨੂੰ ਛੱਡ ਕੇ ਮੇਲਾ ਵੇਖਣ ਜਾਂਦਾ ਹੈ। ਮੇਲੇ ਵਿੱਚ ਜਾਣ ਦੀ ਤਿਆਰੀ ਵਿੱਚ ਉਹ ਆਪਣੇ ਲਈ ਪੱਗ, ਕਮੀਜ਼, ਚਾਦਰਾ, ਨਵੇਂ ਕੱਪੜੇ ਸਵਾ ਕੇ, ਸੰਮਾਂ ਵਾਲੀ ਡਾਂਗ ਤੇ ਤੇਲ ਨਾਲ ਲਿਸ਼ਕਾ ਕੇ, ਕੱਛੇ ਦੇ ਵਿੱਚ ਵੰਝਲੀ ਮਾਰ ਕੇ ਖੁਸ਼ੀ-ਖੁਸ਼ੀ ਹਾਣੀਆਂ ਦੇ ਨਾਲ ਢੋਲ ਵਜਾਉਂਦਾ ਮੇਲੇ ਵਿੱਚ ਨੱਚਦਾ ਟੱਪਦਾ ਜਾਂਦਾ ਹੈ। ਸੋ ਇਹਦੀ ਵਿਆਖਿਆ ਹੋ ਗਈ। ਨੈਕਸਟ ਇਸੇ ਹੀ ਪੈਰੇ ਦਾ ਬੇਟਾ ਕੁਐਸਚਨ ਹੈ, ਹਾੜੀ ਵੇਚ ਵੱਟ ਕੇ ਤੋਂ ਕੀ ਭਾਵ ਹੈ? ਹਾੜੀ ਹੁੰਦੀ ਬੇਟਾ ਕਣਕ ਦੀ ਫਸਲ, ਠੀਕ ਹੈ। ਸੋ ਵੇਚ ਦਾ ਮਤਲਬ ਕੀ ਹੁੰਦਾ ਆ ਕਿ ਜਦੋਂ ਕਿਸਾਨ ਦੀ ਕਣਕ ਦੀ ਫਸਲ ਪੱਕ ਜਾਂਦੀ ਆ, ਤਿਆਰ ਹੋ ਜਾਂਦੀ ਹੈ, ਤੇ ਕਣਕ ਨੂੰ ਜਿਹੜਾ ਹੈ ਕਿਸਾਨ ਕੀ ਕਰਦਾ ਹੈ? ਵੱਢ ਲੈਂਦਾ ਹੈ, ਠੀਕ ਹੈ। ਵੱਟ ਫਿਰ ਉਹਨੂੰ ਮੰਡੀ ਦੇ ਵਿੱਚ ਕੀ ਕਰਦਾ ਆ? ਵੇਚ ਦਿੰਦਾ ਆ। ਵੇਚ ਕੇ ਵੱਟ ਮਤਲਬ ਉਹਦੇ ਬਦਲੇ ਦੇ ਵਿੱਚ ਕੀ ਵੱਟ ਲੈਂਦਾ ਆ? ਚੰਗੀ ਖਾਸੀ ਰਕਮ ਭਰ ਲੈਂਦਾ ਆ, ਭਾਵ ਕਿ ਆਪਣੀਆਂ ਜੇਬਾਂ ਜਿਹੜੀਆਂ ਆ ਉਹ ਭਰ ਲੈਂਦਾ ਹੈ ਤੇ ਤਸੱਲੀ ਹੋ ਜਾਂਦੀ ਹੈ ਕਿ ਹੁਣ ਉਹਦਾ ਜਿਹੜਾ ਪਰਿਵਾਰ ਹੈ ਉਹਨੂੰ ਕਿਸੇ ਵੀ ਸੰਕਟ ਦੇ ਵਿੱਚੋਂ ਗੁਜ਼ਰਨਾ ਨਹੀਂ ਪਏਗਾ, ਠੀਕ ਹੈ। ਸੋ ਇਸ ਤੁਕ ਦਾ ਭਾਵ ਕੀ ਹੈ ਬੇਟੇ? ਜਦੋਂ ਕਿਸਾਨ ਦੀ ਹਾੜੀ ਦੀ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ ਤਾਂ ਕਿਸਾਨ ਇਸ ਨੂੰ ਵੱਢ ਕੇ ਤੇ ਵੇਚ ਕੇ ਸਾਰੇ ਸ਼ਾਹੂਕਾਰਾਂ ਤੇ ਲੰਬੜਦਾਰਾਂ ਦਾ ਹਿਸਾਬ ਪੂਰਾ ਕਰਦਾ ਹੈ ਤੇ ਆਪਣੀ ਵੀ ਜਿਹੜੀ ਕੋਠੀ ਹੈ ਉਹ ਦਾਣਿਆਂ ਦੇ ਨਾਲ ਭਰਦਾ ਹੈ, ਆਪਣੀ ਜੇਬ ਵੀ ਜਿਹੜੀ ਹੈ ਉਹ ਨੋਟਾਂ ਦੇ ਨਾਲ ਭਰ ਲੈਂਦਾ ਆ, ਤਾਂ ਕਿ ਫਿਰ ਉਹਨੂੰ ਕਿਸੇ ਵੀ ਤੰਗੀ ਦਾ ਸਾਹਮਣਾ ਨਾ ਕਰਨਾ ਪਵੇ। ਮੇਲੇ ਆਉਣ ਲਈ ਜੱਟ ਕਿਹੜੇ ਨਵੇਂ ਕੱਪੜੇ ਸਿਵਾਉਂਦਾ ਹੈ? ਬੇਟਾ ਇਹ ਹੋ ਗਿਆ ਆਪਣਾ। ਮੇਲੇ ਆਉਣ ਲਈ ਕਿਸਾਨ ਸਾਰੇ ਕੰਮ ਮੁਕਾ ਕੇ ਨਵੀਂ ਪੱਗ, ਝੱਗਾ ਤੇ ਚਾਦਰਾ ਸਵਾ ਕੇ, ਸੰਮਾਂ ਵਾਲੀ ਡਾਂਗ ਤੇ ਤੇਲ ਲਾ ਕੇ, ਲਿਸ਼ਕਾ ਕੇ ਨੱਚਦਾ ਟੱਪਦਾ ਮੇਲੇ ਜਾਂਦਾ ਹੈ। ਮਾਰਦਾ ਦਮਾਮੇ ਜੱਟ ਮੇਲੇ ਆ ਗਿਆ ਤੁਕ ਵਿੱਚ ਦਮਾਮੇ ਸ਼ਬਦ ਤੋਂ ਕੀ ਭਾਵ ਹੈ? ਦਮਾਮੇ ਦਾ ਮਤਲਬ ਹੁੰਦਾ ਨੱਚਦਾ ਟੱਪਦਾ, ਛਾਲਾਂ ਮਾਰਦਾ ਖੁਸ਼ੀ ਦੇ ਵਿੱਚ। ਜਦੋਂ ਬੰਦਾ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਨਾ, ਉਹ ਖੁਸ਼ੀ ਦੇ ਵਿੱਚ ਨੱਚਦਾ ਟੱਪਦਾ ਛਾਲਾਂ ਮਾਰਦਾ, ਉਹਨੂੰ ਕਹਿੰਦੇ ਬੇਟਾ। ਦਮਾਮੇ ਤੋਂ ਭਾਵ ਹੈ ਖੁਸ਼ੀ ਦੇ ਵਿੱਚ ਛਾਲਾਂ ਮਾਰਦਾ, ਨੱਚਦਾ ਟੱਪਦਾ, ਠੀਕ ਹੈ। ਜਦੋਂ ਜਿਹੜਾ ਜੱਟ ਹੈ ਸਾਰੇ ਕੰਮਾਂ ਤੋਂ ਵਿਹਲਾ ਹੋ ਜਾਂਦਾ ਹੈ ਤਾਂ ਉਹ ਖੁਸ਼ੀ ਦੇ ਵਿੱਚ ਢੋਲ ਵਜਾਉਂਦਾ, ਨੱਚਦਾ ਟੱਪਦਾ ਮੇਲਾ ਵੇਖਣ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਆ ਗਿਆ ਬੇਟਾ ਐਮ ਸੀ ਕਿਊ।
ਧਨੀ ਰਾਮ ਚਾਤ੍ਰਿਕ ਕਿਹੜੀ ਕਵਿਤਾ ਪਾਠ ਪੁਸਤਕ ਵਿੱਚ ਦਰਜ ਹੈ? ਪਹਿਲੀ ਆਪਸ਼ਨ ਹੈ ਮੇਲੇ ਵਿੱਚ ਜੱਟ। ਤੂੰਬੇ ਨਾਲ ਭਾਂਤ ਭਾਂਤ ਦੀਆਂ ਡੈਸ਼ ਪਾਉਂਦਾ ਹੈ, ਬੋਲੀਆਂ। ਕਿਸਾਨ ਕਿਹੜੀ ਫਸਲ ਦੇ ਘਰ ਆਉਣ ਤੇ ਖੁਸ਼ੀ ਮਨਾਉਂਦਾ ਹੈ? ਹਾੜੀ। ਕਿੱਸੂ ਕੌਣ ਹੈ? ਕਿੱਸੂ ਹੈ ਬੇਟਾ ਪਹਿਲਵਾਨ। ਅੱਖ ਦੇ ਇਸ਼ਾਰੇ ਨਾਲ ਕਿਸ ਨੂੰ ਉਹ ਲਲਕਾਰਦਾ ਹੈ? ਰਾਮੂ ਨੂੰ, ਆਪਸ਼ਨ ਨੰਬਰ ਤਿੰਨ। ਉਸ ਤੋਂ ਬਾਅਦ ਫਿਰ ਇੱਕ ਦੋ ਸਤਰਾਂ ਵਾਲੇ ਜਿਹੜੇ ਹੈ ਬੇਟਾ, ਕਿਸਾਨ ਹਾੜੀ ਦੀ ਫਸਲ ਵੇਚ ਕੇ ਕਿੰਨਾ ਦਾ ਹਿਸਾਬ ਪੂਰਾ ਕਰਦਾ ਹੈ? ਕਿਸਾਨ ਹਾੜੀ ਦੀ ਫਸਲ ਵੇਚ ਕੇ, ਵੱਟ ਕੇ ਸ਼ਾਹੂਕਾਰਾਂ ਤੇ ਲੰਬੜਦਾਰਾਂ ਦਾ ਲੈਣ ਦੇਣ ਦਾ ਹਿਸਾਬ ਪੂਰਾ ਕਰਕੇ, ਨਵੀਂ ਫਸਲ ਦੇ ਲਈ ਜਿਹੜੇ ਆਪਣੇ ਖੇਤ ਵਾਹ ਕੇ ਤੇ ਸਾਰੇ ਕੰਮ ਮੁਕਾ ਕੇ ਮੇਲੇ ਜਾਣ ਦੀ ਤਿਆਰੀ ਕਰਦਾ ਹੈ। ਠੀਕ ਹੈ। ਕਿਸਾਨ ਮੇਲੇ ਵਿੱਚ ਜਾਣ ਲਈ ਕਿਸ ਤਰ੍ਹਾਂ ਤਿਆਰ ਹੁੰਦਾ ਹੈ? ਇਹ ਬੇਟਾ ਆਪਣਾ ਹੋ ਗਿਆ। ਕਿਸਾਨ ਮੇਲੇ ਜਾਣ ਲਈ ਸਾਰੇ ਨਵੇਂ ਜਿਹੜੇ ਆ ਕੰਮ ਨਿਬੇੜ ਕੇ, ਆਪਣੇ ਨਵੀਂ ਪੱਗ, ਕਮੀਜ਼, ਚਾਦਰਾ ਸਵਾ ਕੇ ਤੇ ਸੰਮਾਂ ਵਾਲੀ ਡਾਂਗ ਨੂੰ ਤੇਲ ਨਾਲ ਲਿਸ਼ਕਾ ਕੇ ਜਿਹੜਾ ਹੈ ਉਹ ਨੱਚਦਾ ਟੱਪਦਾ ਮੇਲਾ ਵੇਖਣ ਜਾਂਦਾ ਹੈ। ਹਾਣੀਆਂ ਦੀ ਟੋਲੀ ਵਿੱਚ ਕਿਸ ਤਰ੍ਹਾਂ ਕਿਸਾਨ ਜਾਂਦਾ ਹੈ? ਇਹ ਵੀ ਹੋ ਗਿਆ। ਹਾਣੀਆਂ ਦੀ ਟੋਲੀ ਵਿੱਚ ਕਿਸਾਨ ਲਾੜੇ ਵਾਂਗ ਸੱਜਦਾ ਹੈ। ਉਹ ਸ਼ੇਰ ਵਾਂਗ ਗੱਜਦਾ ਤੇ ਬੋਲੀਆਂ ਪਾਉਂਦਾ ਹੋਇਆ ਉਹ ਆਪਣੇ ਹਾਣੀਆਂ ਦੀ ਢਾਣੀ ਦੇ ਵਿੱਚ ਲਾੜੇ ਵਾਂਗ ਸੱਜ ਕੇ ਮੇਲਾ ਵੇਖਣ ਜਾਂਦਾ ਆ। ਕਿਹੜੇ ਕਿਹੜੇ ਲੋਕ ਸਾਜ਼ ਤੇ ਪਕਵਾਨਾਂ ਦਾ ਜ਼ਿਕਰ ਆਇਆ? ਲੋਕ ਸਾਜ਼ ਬੇਟਾ ਚ ਤੂੰਬਾ ਆਇਆ ਆ, ਠੀਕ ਹੈ। ਤੇ ਜਿਹੜੀ ਖਾਣ ਪੀਣ ਦੀ ਗੱਲ ਆਪਣਾ ਹੋ ਗਿਆ, ਰਿਓੜੀਆਂ ਤੇ ਜਲੇਬੀਆਂ ਦੀ ਗੱਲ ਕੀਤੀ ਗਈ ਹੈ, ਜਿੱਥੇ ਸਾਰੇ ਟੁੱਟ ਕੇ ਪੈ ਗਏ ਸੀ ਤੇ ਮਿੰਟੋ ਮਿੰਟੀ ਉਹਨਾਂ ਨੇ ਸਾਰੇ ਥਾਲ ਹੂੰਝ ਛੱਡੇ ਸੀ। ਮੇਲੇ ਵਿੱਚ ਅਖਾੜੇ ਦਾ ਦ੍ਰਿਸ਼ ਕਿਸ ਤਰ੍ਹਾਂ ਦਾ ਹੈ? ਮੇਲੇ ਵਿੱਚ ਅਖਾੜੇ ਦੇ ਵਿੱਚ ਢੋਲ ਵੱਜ ਰਹੇ ਆ, ਪਹਿਲਵਾਨ ਘੁਲਣ ਲਈ ਤਿਆਰ ਖੜੇ ਆ, ਉਹ ਜਿਹੜੇ ਹੈ ਸ਼ੇਰਾਂ ਦੇ ਵਾਂਗ ਗੱਜ ਰਹੇ ਆ, ਉਹਨਾਂ ਦੇ ਸਰੀਰ ਤੇਲ ਦੇ ਨਾਲ ਲਿਸ਼ਕ ਰਹੇ ਆ, ਅਖਾੜੇ ਦੇ ਵਿੱਚ ਡੰਡ ਬੈਠਕਾਂ ਮਾਰ ਰਹੇ ਆ। ਸੁਰੈਣਾ ਪਹਿਲਵਾਨ ਨੇ ਕਿੱਸੂ ਨੂੰ ਜਿਹੜਾ ਸੀ ਪਹਿਲਵਾਨ ਨੂੰ ਪਹਿਲੇ ਦਾਅ ਦੇ ਵਿੱਚ ਢਹਿ ਢੇਰੀ ਕਰ ਦਿੱਤਾ ਸੀ। ਸੋ ਇਹ ਹੈ ਤੁਹਾਡਾ ਅਖਾੜੇ ਦਾ ਦ੍ਰਿਸ਼। ਸੋ ਇਸ ਤਰ੍ਹਾਂ ਬੇਟਾ ਤੁਸੀਂ ਹਿੰਟ ਲੈ ਕੇ ਆਪਣੇ ਆਨਸਰ ਨੂੰ ਲਿਖ ਸਕਦੇ ਆ, ਛੋਟਾ ਜਾਂ ਵੱਡਾ, according to demand of the question ਤੁਸੀਂ ਪੇਪਰ ਦੇ ਵਿੱਚ ਇਹਨੂੰ ਅਟੈਂਪਟ ਕਰ ਸਕਦੇ ਹੋ। ਠੀਕ ਹੈ। ਸੋ ਓਕੇ, thank you.